ਤੇ 10 ਰੁਪਏ ਘਰੋਂ ਚੱਕ ਕੇ ਲੈ ਕੇ ਗਈ ਹੈ। ਕਹਿੰਦੀ ਅਸੀਂ ਦੁਕਾਨ ਤੋਂ ਆਪਦੇ ਚਾਚੇ ਨੂੰ ਕਹਿੰਦੀ ਵੀ ਚਾਚਾ ਜੀ, ਅਸੀਂ ਮੈਗੀ ਲੈ ਕੇ ਆਉਣੀ ਹੈ 10 ਰੁਪਈਆਂ ਦੀ। ਹੁਣ ਉਹ ਮੋੜ ਮੁੜ ਗਈਆਂ, ਸਾਨੂੰ ਨਹੀਂ ਪਤਾ ਵੀ ਉਹ ਦੁਕਾਨ ਤੋਂ ਮੈਗੀ ਲੈ ਕੇ ਵਾਪਸ ਨਹੀਂ ਆਈਆਂ ਜੀ।
ਘਰੋਂ ਖਾਣ ਪੀਣ ਦਾ ਸਮਾਨ ਲੈਣ ਗਈਆਂ ਦੋ ਨਾਬਾਲਗ ਕੁੜੀਆਂ ਲਾਪਤਾ ਹੋ ਗਈਆਂ ਨੇ। ਜੀ ਹਾਂ, ਮਾਮਲਾ talwandisabo ਦੇ ਪ੍ਰੋਫੈਸਰ ਕਲੋਨੀ ਦਾ ਹੈ, ਜਿੱਥੇ ਦੋ ਨਾਬਾਲਗ ਕੁੜੀਆਂ ਘਰ ਤੋਂ ਖਾਣ ਪੀਣ ਦਾ ਸਮਾਨ ਲੈਣ ਦੇ ਲਈ ਬਾਹਰ ਜਾਂਦੀਆਂ ਨੇ, ਦੁਕਾਨ ਤੇ ਗਈਆਂ ਨੇ, ਪਰ ਘਰ ਵਾਪਸ ਨਹੀਂ ਪਰਤਦੀਆਂ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਇਸ ਵੇਲੇ ਬੁਰਾ ਹਾਲ ਹੋ ਗਿਆ। ਇਸ ਸੰਬੰਧੀ ਪੀੜਤ ਪਰਿਵਾਰਾਂ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਤੇ ਪੁਲਿਸ ਇਸ ਮਾਮਲੇ ਦੇ ਵਿੱਚ ਪਰਿਵਾਰ ਦਾ ਕਹਿਣਾ ਹੈ ਕਿ ਹੁਣ ਉਹਨਾਂ ਦੀ ਕੋਈ ਸਾਰ ਨਹੀਂ ਲੈ ਰਹੀ ਹੈ। ਇਸ ਮਾਮਲੇ ਦੇ ਵਿੱਚ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਕੁੜੀਆਂ 7ਵੀਂ ਤੇ 9ਵੀਂ ਜਮਾਤ ਦੇ ਵਿੱਚ ਪੜ੍ਹਦੀਆਂ ਨੇ, ਘਰ ਤੋਂ ਖਾਣ ਪੀਣ ਦਾ ਸਮਾਨ ਲੈਣ ਦੇ ਲਈ ਘਰ ਤੋਂ ਮਹਿਜ਼ ਥੋੜੀ ਦੂਰੀ ਤੇ ਬਣੀ ਦੁਕਾਨ ਤੇ ਗਈਆਂ ਸਨ, ਪਰ ਜਦ ਕੁੜੀਆਂ ਘਰ ਵਾਪਸ ਨਹੀਂ ਮੁੜੀਆਂ ਤਾਂ ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਕਿਤੇ ਕੁੜੀਆਂ ਨੂੰ ਕਿਸੇ ਵੱਲੋਂ ਅਗਵਾ ਕਰ ਲਿਆ ਗਿਆ, ਜਿਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ, ਪਰ ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਉਹਨਾਂ ਦੀ ਗੱਲ ਹੀ ਨਹੀਂ ਸੁਣ ਰਹੀ ਹੈ। ਪਰਿਵਾਰ ਨੇ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਕੁੜੀਆਂ ਨੂੰ ਲੱਭਿਆ ਜਾਵੇ।
ਮਾਮਲਾ ਜੀ, ਅਸੀਂ ਘਰੋਂ 10 ਕੁ ਵਜੇ ਗਏ ਆ ਜੀ, ਅਸੀਂ ਦੋਨੇ ਜਣੇ ਆਪਦੇ ਕੰਮਾਂ ਤੇ ਵਗ ਗਏ ਜੀ। ਮੇਰੀ ਗੁੜੀਆ ਰੋਟੀ ਬਣਾਈ ਜਾਂਦੀ ਨੂੰ ਮੈਂ ਛੱਡ ਕੇ ਗਈ ਹਾਂ ਜੀ, ਨਹਾ ਧੋ ਕੇ ਬੱਚੇ।
ਕੀ ਨਾਂ ਹੈ ਬੇਟੀ ਦਾ, ਕਿੰਨੀ ਕੁ ਉਮਰ ਹੈ?
ਅਮਨਜੋਤ ਕੌਰ ਆ ਜੀ, 13 ਸਾਲਾਂ ਦੀ ਮੇਰੀ ਗੁੜੀਆ ਹੈ ਜੀ। ਉਹ ਆਪਦੇ ਚਾਚੇ ਕੇ ਘਰੇ ਬੈਠੀ ਹੈ, ਇੱਥੇ ਮੇਰਾ ਬੇਟਾ ਵੀ ਘਰੇ ਬੈਠਾ ਹੈ ਜੀ। ਤੇ 10 ਰੁਪਏ ਘਰੋਂ ਚੱਕ ਕੇ ਲੈ ਕੇ ਗਈ ਹੈ। ਕਹਿੰਦੀ ਅਸੀਂ ਦੁਕਾਨ ਤੋਂ ਆਪਦੇ ਚਾਚੇ ਨੂੰ ਕਹਿੰਦੀ ਵੀ ਚਾਚਾ ਜੀ, ਅਸੀਂ ਮੈਗੀ ਲੈ ਕੇ ਆਉਣੀ ਹੈ 10 ਰੁਪਈਆਂ ਦੀ। ਉਹਦਾ ਚਾਚਾ ਵੀ ਬਾਹਰ 'ਚ ਬੈਠਾ, ਸਾਹਮਣੇ ਜਾਈ ਜਾਂਦੀਆਂ। ਹੁਣ ਉਹ ਮੋੜ ਮੁੜ ਗਈਆਂ, ਸਾਨੂੰ ਨਹੀਂ ਪਤਾ ਵੀ ਉਹ ਦੁਕਾਨ ਤੋਂ ਮੈਗੀ ਲੈ ਕੇ ਵਾਪਸ ਨਹੀਂ ਆਈਆਂ ਜੀ, ਉੱਥੋਂ ਹੀ ਗਾਇਬ ਹੋ ਗਈਆਂ ਜੀ। ਹੁਣ ਸਾਨੂੰ ਹਾਂਜੀ, ਪੁਲਿਸ ਪ੍ਰਸ਼ਾਸਨ ਕੋਲੇ ਗਏ, ਸਾਨੂੰ ਰਾਤ ਸੁਣਵਾਈ ਨਹੀਂ ਹੋਈ।
ਫਿਰ ਦੁਕਾਨ ਬੰਦ, ਪੁਲਿਸ ਪ੍ਰਸ਼ਾਸਨ ਕੋਲੇ ਗਏ?
ਰਾਤ ਪੁਲਿਸ ਕਹਿੰਦੀ ਵੀ ਤੁਹਾਨੂੰ 10 ਵਜੇ ਨੂੰ ਤੁਹਾਡੀਆਂ ਬੱਚੀਆਂ ਦੇ ਦਿਆਂਗੇ ਜੀ। ਹੁਣ 4 ਵਜੇ ਦਾ ਟਾਈਮ ਦੇ ਰਹੀ ਹੈ ਜੀ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਸਾਨੂੰ ਨਹੀਂ ਪਤਾ ਉਹ ਕਿਉਂ ਨਹੀਂ, ਪ੍ਰਸ਼ਾਸਨ ਕਿਉਂ ਨਹੀਂ ਕੋਈ ਕਦਮ ਚੁੱਕ ਰਹੇ ਜੀ। ਸਾਡੀਆਂ ਬੱਚੀਆਂ ਕੱਲ੍ਹ ਦੀਆਂ 11:45 ਵਜੇ ਉਹ ਘਰੋਂ ਗਈਆਂ ਜੀ। ਸਾਨੂੰ
ਤੇ ਤੁਹਾਨੂੰ ਸ਼ੱਕ ਸੁਭਾਅ ਕੋਈ?
ਹਾਂਜੀ, ਸ਼ੱਕ ਸਾਨੂੰ ਸੀਗਾ ਜੀ, ਜਿਨ੍ਹਾਂ ਤੇ ਕੋਈ ਥੋੜਾ ਜਿਹਾ ਡਾਊਟ ਸੀਗਾ, ਅਸੀਂ ਉਹਨਾਂ ਨੂੰ ਵੀ ਫੜਾਤਾ। ਰਾਤ ਤਾਂ ਉਹਨਾਂ ਨੇ ਉਹਨਾਂ ਦੀ ਕੋਈ ਰਿਕਾਰਡਿੰਗ ਵਗੈਰਾ ਕਢਾਈ ਹੈ, ਕੌਲਾਂ ਨਿਕਲੀਆਂ, ਹੁਣ ਸਾਨੂੰ ਕੋਈ ਸੁਰਾਗ ਨਹੀਂ ਦੇ ਰਹੇ ਜੀ ਉਹ।
ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਅਸੀਂ ਕਹਿੰਦੇ ਵੀ ਸਾਡੀਆਂ ਬੱਚੀਆਂ ਵਾਪਸ ਮਿਲਣੀਆਂ ਚਾਹੀਦੀਆਂ ਜੀ, ਸਾਨੂੰ ਸਹੀ ਸਲਾਮਤ ਮਿਲਣੀਆਂ ਚਾਹੀਦੀਆਂ ਜੀ।
ਮਸਲਾ ਇਹ ਹੈ ਜੀ, ਸਾਡੀਆਂ ਬੱਚੀਆਂ ਘਰੋਂ ਗਈਆਂ ਸੀ ਦੁਕਾਨ ਤੇ ਕੁਝ ਲੈਣ ਵਾਸਤੇ ਖਾਣ ਨੂੰ। ਅੱਗੇ ਹਰ ਰੋਜ਼ ਹੀ ਚਲੀਆਂ ਜਾਂਦੀਆਂ।
ਕਿਹੜੀ ਕਿਹੜੀ ਕਲਾਸ ਚ ਪੜ੍ਹਦੀਆਂ, ਕੀ ਨਾਮ ਹੈ?
ਬੱਚੀਆਂ ਛੋਟੀਆਂ ਜੀ ਬੱਚੀਆਂ, ਇੱਕ 8ਵੀਂ ਕਲਾਸ ਦੀ, ਇੱਕ 9ਵੀਂ ਦੀ, ਇੱਕ ਦੀ 11 ਸਾਲ ਉਮਰ ਹੈ, ਇੱਕ ਦੀ 13 ਸਾਲ। ਮਾਸੂਮ ਬੱਚੀਆਂ ਨੇ। ਮੈਂ ਤਾਂ ਇਹੀ ਕਹਿਣਾ ਚਾਹਣਾ ਵੀ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ? ਜਦੋਂ ਸਾਡੀਆਂ ਬੱਚੀਆਂ ਸਾਡੇ ਘਰਾਂ 'ਚ ਹੀ ਸੇਫ ਨਹੀਂ, ਸਾਡੇ ਪੰਜਾਬ 'ਚ, ਸਾਡੇ ਸ਼ਹਿਰ 'ਚ ਸੇਫ ਨਹੀਂ, ਤਾਂ ਫਿਰ ਸਾਡੇ ਬੱਚੇ ਹੋਰ ਕਿੱਥੇ ਸੇਫ ਹੋਣਗੇ?
ਪ੍ਰਸ਼ਾਸਨ ਨੂੰ ਅਸੀਂ ਕੱਲ ਸ਼ਾਮ ਦੀ 4 ਵਜੇ ਦੀ ਕੰਪਲੇਂਟ ਦਿੱਤੀ ਹੈ ਜੀ। ਹਜੇ ਤੱਕ ਸਾਨੂੰ ਕੋਈ ਵੀ ਉਹਨਾਂ ਨੇ ਕਾਰਵਾਈ ਨਹੀਂ ਕਰੀ, ਨਾ ਸਾਨੂੰ ਕੋਈ ਸੁਰਾਗ ਲੱਭ ਕੇ ਦਿੱਤਾ। ਫਿਰ ਦੱਸੋ ਅਸੀਂ ਹੋਰ ਕੀ ਤੋਂ ਆਸ ਰੱਖਾਂਗੇ? ਜਦੋਂ ਇੱਕ ਪ੍ਰਸ਼ਾਸਨ ਤੋਂ ਸਾਨੂੰ ਆਸ ਹੁੰਦੀ ਆ, ਪ੍ਰਸ਼ਾਸਨ ਨੇ ਸਾਨੂੰ ਹਜੇ ਤੱਕ ਕੁਝ ਕਾਰਵਾਈ ਨਹੀਂ ਕਰੀ। ਠੀਕ ਹੈ ਜੀ, ਉਹ ਆਪਣੇ ਉਦਘਾਟਨਾਂ 'ਚ ਬਿਜੀ ਨੇ।
ਤੁਸੀਂ ਮਿਲੇ ਪ੍ਰਸ਼ਾਸਨ ਨੂੰ?
ਮਿਲੇ ਆ ਜੀ, ਡਿਪਟੀ ਸਾਹਿਬ ਨੂੰ ਵੀ ਮਿਲੇ ਆ, ਡਿਪਟੀ ਸਾਹਿਬ ਘਰ ਵੀ ਆਏ ਆ। ਇੱਕ ਵਾਰ ਰਾਤੀ ਆ ਕੇ ਭਰੋਸਾ ਦਵਾ ਗਏ ਸੀ, ਉਸ ਤੋਂ ਬਾਅਦ ਸਵੇਰ ਦਾ ਉਹਨਾਂ ਨੇ ਕੋਈ ਸਾਡੀ ਗੱਲ ਨਹੀਂ ਸੁਣੀ, ਨਾ ਸਾਨੂੰ ਮਿਲੇ ਆ ਜੀ, ਨਾ ਕੋਈ ਹਜੇ ਤੱਕ ਉਹਨਾਂ ਨੂੰ ਕੋਈ ਸੁਰਾਗ ਮਿਲਿਆ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਇਹੀ ਹੈ ਜੀ, ਸਾਡੀਆਂ ਬੱਚੀਆਂ ਸਾਨੂੰ ਸੇਫ ਮਿਲ ਜਾਣ ਜੀ।
ਕੋਈ ਸ਼ੱਕ ਸੁਭਾਅ ਕਿਸੇ ਤੇ?
ਨਹੀਂ ਨਹੀਂ ਨਹੀਂ, ਸ਼ੱਕ ਸ਼ੁਭ ਬੱਚੀਆਂ ਨੇ ਜੀ, ਮਾਸੂਮ ਬੱਚੇ ਆ, 11 ਸਾਲ ਦਾ ਕਿੰਨਾ ਕੁ ਮਾਸੂਮ ਬੱਚਾ ਹੈ।
ਨਹੀਂ, ਕੱਲ ਸੰਡੇ ਸੀ, ਮਤਲਬ ਨਹਾ ਕੇ ਮਤਲਬ ਕਿੱਥੋਂ ਕਿੰਨੇ ਕੁ ਵਜੇ ਦੀਆਂ ਗੁੰਮ ਹੋਈਆਂ?
ਇੱਕ ਮੈਂ ਖੁਦ ਘਰੇ ਸੀਗਾ ਜੀ, ਜਦੋਂ ਬੱਚੇ ਨਹਾ ਕੇ, ਸਿਰ ਨਹਾ ਕੇ, ਇੱਕ ਮੇਰੀ ਭਤੀਜੀ ਆ ਜੀ ਅਮਨਜੋਤ, ਇੱਕ ਮੇਰੀ ਬੇਟੀ ਰਹਿਮਤ ਆ, ਇਹ ਜਦੋਂ ਨਹਾ ਕੇ ਘਰੋਂ ਨਿਕਲੀਆਂ, ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਬੇਟੇ ਕਿੱਧਰ ਜਾਂਦੇ ਹੋ? ਕਿ ਡੈਡੀ ਅਸੀਂ ਦੁਕਾਨ ਤੋਂ ਮੈਗੀ ਲੈ ਕੇ ਆਉਣੇ ਆ। ਮੈਂ ਕਿਹਾ ਚਲੋ, ਅੱਗੇ ਆਮ ਹੀ ਚਲੇ ਜਾਂਦੇ ਆ ਬੱਚੇ ਭੁਜੀਆ ਬਿਸਕੁਟ ਲੈਣ, ਦੁਕਾਨ ਮੇਰੀ ਬਿਲਕੁਲ ਨਾਲ ਪੰਜ ਕਰਮਾਂ ਦੀ ਦੁਕਾਨ ਆ। ਮੈਂ ਕਿਹਾ ਚੱਲ ਵਾਪਸ ਆ ਜਾਣਗੇ। ਮੈਂ 10 ਮਿੰਟ ਵੇਟ ਕਰੀ, ਜਦੋਂ 10 ਮਿੰਟਾਂ ਬਾਅਦ ਨਾ ਆਏ, ਮੈਂ ਦੂਸਰੇ ਬੱਚਿਆਂ ਨੂੰ ਪੁੱਛਿਆ, ਮੈਂ ਕਿਹਾ ਪੁੱਤ ਆਏ ਨਹੀਂ ਵਾਪਸ? ਉਹ ਕਹਿੰਦੇ ਡੈਡੀ ਨਹੀਂ ਆਏ। 10 ਮਿੰਟਾਂ ਬਾਅਦ ਮੈਂ ਮਗਰ ਚਲਾ ਗਿਆ ਜੀ ਦੇਖਣ, ਦੁਕਾਨ ਤੇ ਗਿਆ, ਉੱਥੇ ਪਹੁੰਚੀਆਂ ਨਹੀਂ। ਹੁਣ ਇਹ ਜਾਂ ਤਾਂ ਜੀ ਭਗਵਾਨ ਨੂੰ ਪਤਾ ਹੈ ਜਾਂ ਉਹ ਬੱਚਿਆਂ ਨੂੰ ਪਤਾ ਵੀ ਉਹਨਾਂ ਨੇ ਕੀ ਬੀਤੀ ਹੈ, ਕੀ ਹੋ ਰਿਹਾ, ਆਪਾਂ ਨੂੰ ਇਸ ਬਾਰੇ ਕੁਝ ਨਹੀਂ।
ਤੁਸੀਂ ਕੈਮਰੇ ਵਗੈਰਾ ਖੋਲੇ ਹੋਣਗੇ ਆਸੇ-ਪਾਸੇ?
ਕੈਮਰੇ ਤਾਂ ਦੇਖੋ ਜੀ ਪ੍ਰਸ਼ਾਸਨ ਦਾ ਕੰਮ ਆ ਨਾ, ਹੁਣ ਇੱਕ ਆਮ ਨਾਗਰਿਕ ਨੂੰ ਸਾਨੂੰ ਹਰ ਕੋਈ ਨਹੀਂ ਚੈੱਕ ਕਰਾਉਂਦਾ, ਜਾਣ ਪਹਿਚਾਣ ਵਾਲਾ ਤਾਂ ਕੋਈ ਕਰਵਾ ਦੂਗਾ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਅਸੀਂ ਪ੍ਰਸ਼ਾਸਨ ਤੋਂ ਸਾਡੀਆਂ ਬੱਚੀਆਂ ਸਹੀ ਸਲਾਮਤ ਸਾਨੂੰ ਮਿਲ ਜਾਣ ਜੀ, ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਸਾਡੀਆਂ ਬੱਚੀਆਂ ਨਾਬਾਲਗ ਹੈ ਜੀ, ਅੱਜ ਕੱਲ ਮਾਹੌਲ ਬਹੁਤ ਮਾੜਾ ਹੈ, ਕਿਸੇ ਗਲਤ ਬੰਦੇ ਦੇ ਹੱਥ ਚੜ ਜਾਣ। ਹੁਣ ਰਾਤ ਦਾ ਮਸਲਾ ਹੈ, ਤੁਸੀਂ ਇਹ ਦੇਖੋ ਪੂਰੀ ਰਾਤ ਟੱਪ ਗਈ, ਅੱਜ ਪੂਰੇ 24 ਘੰਟੇ ਹੋ ਗਏ, 24 ਘੰਟਿਆਂ ਤੋਂ ਵੱਧ ਦਾ ਸਮਾਂ ਹੋ ਗਿਆ। ਜੇ ਕਿਸੇ ਗਲਤ ਬੰਦੇ ਦੇ, ਕਿਸੇ ਗਲਤ ਅਨਸਰ ਦੇ ਹੱਥ ਚੜ ਗਈਆਂ ਤਾਂ ਬੱਚੀਆਂ ਨਾਲ ਕੀ ਹੋ ਸਕਦਾ ਕੁਝ।
ਘਰੇ ਤਾਂ ਉਦਾਸ, ਮਤਲਬ ਮਾਤਾ ਤਾਂ ਬਹੁਤ
ਮੈਂ ਕਹਿੰਦਾ ਜੀ ਹਾਲਾਤ ਦੱਸ ਨਹੀਂ ਸਕਦੇ। ਮੇਰੀ ਵਾਈਫ ਦੇ, ਮੇਰੀ ਮਾਤਾ ਦੇ ਹਾਲਾਤ, ਮੇਰੀ ਭਰਜਾਈ ਦੇ ਅਸੀਂ ਦੱਸ ਨਹੀਂ ਸਕਦੇ, ਜਿਹੜੇ ਹਾਲਾਤ ਉਹਦੇ ਨਾਲ ਰਾਤ ਦੇ ਬੀਤ ਰਹੇ ਆ, ਅਸੀਂ ਉਹ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ।
ਰੋ ਰੋ ਬੁਰਾ ਹਾਲ ਹੋਇਆ।
ਮੇਰਾ ਨਾਂ ਗੁਰਮੀਤ ਸਿੰਘ ਹੈ ਜੀ।
ਕਿੱਥੋਂ ਰਹਿਣ ਵਾਲੇ?
Talwandisabo ਦੇ ਆ।
ਕੀ ਮਸਲਾ ਹੋਇਆ ਬੱਚੇ ਤੁਹਾਡੀ ਕੈ ਬੇਟੀਆਂ ਸੀ, ਕੀ ਮਸਲਾ?
ਮਸਲਾ ਤਾਂ ਜੀ ਦੋ ਬੇਟੀਆਂ ਸੀਗੀਆਂ ਜੀ, ਇੱਕ ਮੇਰੀ ਬੇਟੀ ਹੈ, ਇੱਕ ਮੇਰੀ ਭਤੀਜੀ ਹੈ ਜੀ।
ਹਾਂ।
ਉਹ ਬਸ ਇੱਥੋਂ ਘਰੋਂ ਬੈਠੇ ਬੈਠੇ ਦੁਕਾਨ ਤੇ ਗਏ ਆ ਬੱਚੇ ਜੀ, ਕੋਲੇ 10 ਰੁਪਏ ਆ, ਕਹਿੰਦੇ ਵੀ ਮੈਗੀ ਲੈ ਕੇ ਆਉਣੇ ਆ ਅਸੀਂ, ਤੇ ਉਹ ਬਸ ਦੁਕਾਨ ਤੋਂ ਮੁੜ ਕੇ ਵਾਪਸ ਹੀ ਨਹੀਂ ਆਏ ਜੀ। ਜਾਂਦੇ ਪਤਾ ਨਹੀਂ ਕੋਈ ਕਿਡਨੈਪ ਹੋ ਗਏ, ਗਾਇਬ ਹੋ ਗਏ, ਚੱਕੇ ਗਏ, ਕੀ ਕਹਿ ਸਕਦੇ ਹਾਂ ਹੁਣ, ਕੁੜੀਆਂ ਘਰੋਂ ਗਾਇਬ ਹੋ ਗਈਆਂ।
ਕਿਹੜੀ ਕਿਹੜੀ ਕਲਾਸ ਚ ਕੁੜੀਆਂ ਪੜ੍ਹਦੀਆਂ ਸੀ?
ਇੱਕ 9ਵੀਂ ਕਲਾਸ ਦੇ ਵਿੱਚ ਹੈ ਜੀ, ਇੱਕ 8ਵੀਂ ਦੇ ਵਿੱਚ ਹੈ ਜੀ।
ਤੁਸੀਂ ਘਰੇ ਸੀ ਜਦੋਂ ਗਾਇਬ ਹੋਈਆਂ?
ਨਹੀਂ, ਮੈਂ ਹੈ ਨਹੀਂ ਸੀਗਾ ਜੀ।
ਸ਼ੱਕ ਸੁਭਾਅ ਤੁਹਾਨੂੰ ਕੋਈ ਪਹਿਲਾਂ ਕੋਈ ਕਾਲ ਹੋਈ ਹੋਵੇ ਜਾਂ ਫੋਨ ਫਾਨ ਕੁੜੀਆਂ ਕੋਲੇ ਫੋਨ ਸੀਗੇ?
ਪਹਿਲਾਂ ਘਰੇ ਫੋਨ ਨਹੀਂ ਹੈਗਾ ਜੀ, ਘਰੇ ਵੀ ਨਹੀਂ ਫੋਨ ਸੀਗਾ ਜੀ, ਤੇ ਬੱਚਿਆਂ ਕੋਲੇ ਤਾਂ ਹੋਣਾ ਹੀ ਕੀ ਹੈ ਜੀ। ਬੱਚਿਆਂ ਕੋਲੇ ਵੀ ਨਹੀਂ, ਬੱਚੇ ਤਾਂ ਛੋਟੇ ਹੀ ਆ ਜੀ, ਫੋਨ ਵਾਲੇ ਹੀ ਨਹੀਂ।
ਸ਼ੱਕ ਸੁਭਾ ਸੀਗਾ ਜੀ, ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੂੰ ਫੜਾਇਆ ਵੀ ਸੀ, ਕੱਲ ਰਿਪੋਰਟ ਦਰਜ ਕਰਾਈ ਸੀ।
ਪਹਿਲਾਂ ਕੋਈ ਸਕੂਲ ਚੋਂ ਕੋਈ ਲਾਂਭਾ ਜਾਂ ਕੋਈ ਤੁਸੀਂ ਦਿੱਤਾ ਹੋਵੇ, ਇਹੋ ਜਿਹੀ ਮਸਲਾ ਕੋਈ ਹੋਇਆ ਹੋਵੇ?
ਸਕੂਲ ਚੋਂ ਦਿੱਤਾ ਵੀ ਸੀਗਾ ਜੀ ਲਾਂਭਾ ਇੱਕ ਵਾਰੀ ਬੱਚੀ ਨੇ ਵੀ ਮੈਨੂੰ ਕੋਈ ਸਕੂਲ ਚ ਲੜਕਾ ਪਰੇਸ਼ਾਨ ਕਰਦਾ ਹੈਗਾ। ਤੇ ਮੈਡਮਾਂ ਨੂੰ ਵੀ ਦੱਸਿਆ ਸੀਗਾ ਫਿਰ ਉਹਦੇ ਬਾਰੇ। ਤੇ ਉਹ ਮੈਡਮਾਂ ਨੇ ਬਸ ਉਹ ਸਕੂਲ ਚ ਸੱਦ ਕੇ ਆਪਦਾ ਸਕੂਲ ਕੰਨੋਂ ਝਾੜ ਝੰਬ ਲਾਤੀ ਜਵਾਕ ਦੀ। ਬਸ ਇੰਨਾ ਕੁ ਕਾਰਵਾਈ ਹੋਈ ਆ ਇਹ।
ਹੁਣ ਲੱਗਦਾ ਕੋਈ ਉਹਦੇ ਰੰਜਿਸ਼ ਦੇ ਵਿੱਚ ਕੋਈ ਮਤਲਬ ਕੋਈ?
ਰੰਜਿਸ਼ ਤਾਂ ਲੱਗਦੀ ਹੈ ਜੀ, ਰੰਜਿਸ਼ ਆਏ ਆ ਜੀ, ਉਹਨਾਂ ਨੇ ਕਿਹਾ ਵੀ ਸੀਗਾ ਜੀ। ਕਹਿੰਦੇ ਵੀ ਅਸੀਂ ਗਾਇਬ ਕਰਾ ਸਕਦੇ ਹਾਂ ਤੁਹਾਨੂੰ, ਭਜਾ ਸਕਦੇ ਹਾਂ। ਹਾਂ ਜੀ।
ਹੁਣ ਸ਼ੱਕ ਲੱਗਦਾ ਵੀ ਉਹੀ ਭਜਾ ਕੇ ਲੈ ਕੇ ਜਾ?
ਸ਼ੱਕ ਤਾਂ ਹੈਗੇ ਆ ਜੀ, ਕੱਲ ਵੀ ਉਹਨਾਂ ਨੇ ਝੂਠ ਬੋਲਿਆ ਜੀ ਇੱਕ ਵਾਰੀ। ਆ ਕੇ ਐਸਐਚਓ ਨੇ ਫੋਨ ਕਰਿਆ ਜੀ ਉਹ ਮੁੰਡੇ ਨੂੰ, ਕਹਿੰਦਾ ਵੀ ਤੂੰ ਕਿੱਥੇ ਆ? ਉਹ ਕਹਿੰਦਾ ਮੈਂ ਗੋਨਿਆਣੇ ਬੈਠਾ ਜੀ। ਮੁੜ ਕੇ ਐਸਐਚਓ ਸਾਹਿਬ ਨੇ 2 ਮਿੰਟਾਂ ਬਾਅਦ ਹੀ ਫੋਨ ਦੇਖਿਆ, ਜਦੋਂ ਚੱਕਿਆ ਕਹਿੰਦਾ ਵੀ ਫੋਨ ਤਾਂ ਲੋਕਲ ਬੋਲੀ ਜਾਂਦਾ ਕਾਲਜ ਦੇ ਕੋਲੇ। ਜਦੋਂ ਅਸੀਂ ਘਰੇ ਗਏ ਤੇ ਬੰਦਾ ਉਹ ਘਰੇ ਬੈਠਾ ਜੀ ਮੁੰਡਾ, ਜਿਹੜਾ ਬੰਦਾ ਕਹਿੰਦਾ ਮੈਂ ਗੋਨਿਆਣੇ ਬੈਠਾ, ਬੈਠਾ ਉਹ ਘਰੇ ਸੀਗਾ ਜੀ ਆਪਦੇ।
ਲੱਗਦਾ ਤੁਹਾਨੂੰ ਵੀ ਮਤਲਬ ਕਿਡਨੈਪ ਕਰਾਈਆਂ ਕੁੜੀਆਂ?
ਹਾਂ ਜੀ, ਹਾਂ ਜੀ, ਸ਼ੱਕ ਪੂਰਾ ਹੀ ਹੈ ਜੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਹੈ ਜੀ, ਬੱਚੀਆਂ ਘਰੇ ਸਹੀ ਸਲਾਮਤ ਆ ਜਾਣ ਜੀ, ਬਣਦੀ ਕਾਰਵਾਈ ਕਰੀ ਜਾਵੇ ਜੀ। ਹੋਰ ਤਾਂ ਕੀ ਜੀ, ਬਸ ਆਹੀ ਆ ਜੀ ਆਪਣੇ ਤਾਂ ਮੰਗ ਜੀ।